ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਖਿਮਾ ਦਾ ਜਾਚਕ ਹਾਂ, ਕੱਲ੍ਹ ਪੋਸਟ ਨਹੀਂ ਪਾਈ ਜਾ ਸਕੀ। ਮੈਂ ਪਹਿਲਾਂ ਬੇਨਤੀ ਕੀਤੀ ਸੀ, ਅਮਰੀਕਾ ਦੇ ਸਫ਼ਰ ਦੇ ਵਿੱਚ ਰਸਤੇ ਦੇ ਵਿੱਚ ਹੀ ਤਕਰੀਬਨ ਚੌਂਤੀ ਘੰਟੇ ਸਮਾਂ ਲੱਗ ਗਿਆ ਕੁੱਲ, ਅਤੇ ਉਹ ਸੰਭਵ ਨਹੀਂ ਹੋ ਸਕਿਆ। ਵਾਹਿਗੁਰੂ ਦਾ ਸ਼ੁਕਰ ਹੈ ਕਿ ਇੱਥੇ ਅਮਰੀਕਾ ਦੇ ਵਿੱਚ ਹਾਲਾਤ ਜਿਹੜੇ ਨੇ ਕਾਗਜ਼ਾਰ ਨੇ, ਹੋਟਲ ਦੇ ਵਿੱਚ ਵਾਈਫਾਈ ਦੀ ਸਾਰੀ ਪ੍ਰੋਵੀਜ਼ਨ ਹੈ ਅਤੇ ਆਸ ਹੈ ਕਿ ਮੈਂ ਅੱਗੋਂ ਵੀ ਇਹ ਸਿਲਸਿਲਾ ਜਾਰੀ ਰੱਖ ਸਕਾਂਗਾ। ਪਰਸੋਂ ਦੀ ਪੋਸਟ ਦੇ ਵਿੱਚ ਬੇਨਤੀ ਕੀਤੀ ਸੀ ਕਿ ਤਿੰਨ ਤਰੀਕ ਨੂੰ ਸਾਰੇ ਪੰਜਾਬ ਨੂੰ ਵੀ ਫੌਜ ਦੇ ਹਵਾਲੇ ਕਰ ਦਿੱਤਾ ਗਿਆ, ਪਹਿਲਾਂ ਹੀ ਕਰ ਦਿੱਤਾ ਗਿਆ ਸੀ। ਤਿੰਨ ਤਰੀਕ ਨੂੰ ਦਰਬਾਰ ਸਾਹਿਬ ਸਮੂਹ ਜਿਹੜਾ ਉਹ ਸਾਰਾ ਫੌਜ ਦੇ ਹਵਾਲੇ ਕਰ ਦਿੱਤਾ ਗਿਆ ਔਰ ਫੌਜ ਦੀ ਅਗਵਾਈ ਜਿਹੜੀ ਹੈ, ਭਾਰਤੀ ਫੌਜ ਦੇ ਉਸ ਵੇਲੇ ਜਿਹੜੇ ਚੀਫ ਕਮਾਂਡਰ ਸਨ ਉਹ ਜਨਰਲ ਵੈਦਿਆ ਸਨ, ਅਤੇ ਜਿਹੜਾ ਦਰਬਾਰ ਸਾਹਿਬ ਦੇ ਉੱਤੇ ਆਪਰੇਸ਼ਨ ਕੀਤਾ ਗਿਆ, ਜਿਹਨੂੰ ਇਹਨਾਂ ਨੇ ਆਪਰੇਸ਼ਨ ਬਲੂ ਸਟਾਰ ਦਾ ਨਾਂ ਦਿੱਤਾ, ਉਹਦੀ ਅਗਵਾਈ ਕੁਲਦੀਪ ਬਰਾੜ ਕਰ ਰਿਹਾ ਸੀ। ਇੱਧਰੋਂ ਦਰਬਾਰ ਸਾਹਿਬ ਸਮੂਹ ਦੇ ਵਿੱਚ ਸੰਗਤਾਂ ਤਾਂ ਬਹੁਤ ਸਨ, ਤਕਰੀਬਨ ਛੇ ਸੌ ਤੋਂ ਉੱਤੇ, ਤੇ ਇੱਕ ਜਥਾ ਸੀ ਜਿਹੜਾ ਗ੍ਰਿਫਤਾਰੀ ਦੇਣ ਲਈ ਆਇਆ ਹੋਇਆ ਸੀ ਕਿਉਂਕਿ ਧਰਮ ਯੁੱਧ ਮੋਰਚਾ ਵੀ ਚੱਲ ਰਿਹਾ ਸੀ। ਉਸ ਤੋਂ ਇਲਾਵਾ ਬੇਅੰਤ ਸੰਗਤਾਂ ਸਨ। ਗੁਰਪੁਰਬ ਹੋਣ ਕਰਕੇ ਖਾਸ ਤੌਰ 'ਤੇ ਬਹੁਤ ਸੰਗਤਾਂ ਸਨ। ਉਹਦੇ ਵਿੱਚੋਂ ਕੁਝ ਸੰਗਤਾਂ ਜਿਹੜੀਆਂ ਬਾਹਰ ਨਿਕਲੀਆਂ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੋਧਪੁਰ ਬਾਅਦ ਦੇ ਵਿੱਚ ਭੇਜ ਦਿੱਤਾ ਗਿਆ ਸੀ, ਉਸ ਵੇਲੇ ਗ੍ਰਿਫਤਾਰ ਕਰ ਲਿਆ ਗਿਆ। ਤਕਰੀਬਨ ਜੋ ਅੰਦਾਜ਼ਾ ਲਗਾਇਆ ਜਾਂਦਾ ਹੈ ਉਹ ਤਕਰੀਬਨ ਡੇਢ ਸੌ ਤੋਂ ਦੋ ਸੌ ਦੇ ਵਿੱਚ ਜੁਝਾਰੂ ਸਿੰਘ ਸਨ ਜਿਹੜੇ ਅੰਦਰ ਸਨ, ਜਿਹੜੇ ਇਸ ਗੱਲ 'ਤੇ ਵਾਸਤੇ ਤਿਆਰ ਸਨ ਕਿ ਫੌਜ ਨੇ ਜੋ ਹਮਲਾ ਕੀਤਾ ਤੇ ਅਸੀਂ ਉਹਨਾਂ ਦਾ ਟਾਕਰਾ ਕਰਾਂਗੇ, ਅਸੀਂ ਉਹਨਾਂ ਨੂੰ ਦਰਬਾਰ ਸਾਹਿਬ ਦੇ ਅੰਦਰ ਨਹੀਂ ਆਉਣ ਦਿਆਂਗੇ। ਇਹ ਪਿੱਛੇ ਦਲ ਖਾਲਸਾ ਵਾਲੇ ਵੀਰਾਂ ਨੇ ਇੱਕ ਡਾਇਰੈਕਟਰੀ ਛਾਪੀ ਸੀ, ਉਹਦੇ ਵਿੱਚ ਪਹਿਲਾਂ ਜੋ ਉਹਨਾਂ ਨਾਂ ਛਾਪੇ ਸਨ ਉਹ ਦੋ ਸੌ ਤੋਂ ਘੱਟ ਸਨ, ਫਿਰ ਉਹਨਾਂ ਦੁਬਾਰਾ ਛਾਪੀ। ਕੁਝ ਲੋਕਾਂ 'ਤੇ ਇਤਰਾਜ਼ ਆਏ ਸਨ ਕਿ ਸਾਡੇ ਬੱਚੇ ਵੀ ਅੰਦਰ ਸਨ, ਉਹਨਾਂ ਦੇ ਨਾਂ ਨਹੀਂ ਛਪੇ। ਫਿਰ ਉਹਨਾਂ ਨੇ ਉਹ ਦੋ ਸੌ ਤੋਂ ਕੁਝ ਵੱਧ, ਦੋ ਸੌ ਸਤਾਈ ਦੇ ਕਰੀਬ ਨਾਂ ਸਨ ਜਿਹੜੀ ਉਹਨਾਂ ਨੇ ਡਾਇਰੈਕਟਰੀ ਛਾਪੀ। ਲੇਕਿਨ ਇਨ ਐਨੀ ਕੇਸ ਡੇਢ ਸੌ ਤੋਂ ਦੋ ਸੌ ਦੇ ਵਿੱਚ ਜੁਝਾਰੂ ਸਿੰਘ ਸਨ ਜਿਹੜੇ ਅੰਦਰ ਸਨ। ਅੰਦਰ ਜੁਝਾਰੂ ਸਿੰਘਾਂ ਦੀ ਅਗਵਾਈ ਜਿਹੜੀ ਹੈ ਸਮੂਹਿਕ ਤੌਰ 'ਤੇ ਭਾਈ ਜਰਨੈਲ ਸਿੰਘ ਭਿੰਡਰਾਂਵਾਲੇ ਕਰ ਰਹੇ ਸਨ। ਭਾਈ ਜਰਨੈਲ ਸਿੰਘ ਭਿੰਡਰਾਂਵਾਲਿਆਂ ਬਾਰੇ ਪਹਿਲਾਂ ਆਪਾਂ ਕੁਝ ਵਿਚਾਰਾਂ ਕਰ ਚੁੱਕੇ ਹਾਂ। ਦੂਸਰੇ ਜਿਨ੍ਹਾਂ ਦੀ ਬੜੀ ਐਕਸਪਰਟ ਅਗਵਾਈ ਸੀ ਉਹ ਜਨਰਲ ਸ਼ੁਬੇਗ ਸਿੰਘ ਸਨ। ਜਨਰਲ ਸ਼ੁਬੇਗ ਸਿੰਘ ਬਾਰੇ ਕੁਝ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਨੀ ਬਹੁਤ ਜ਼ਰੂਰੀ ਹੈ।
ਜਨਰਲ ਸੁਬੇਗ ਸਿੰਘ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਉੱਨੀ ਸੌ ਇਕਹੱਤਰ ਦੀ ਬੰਗਲਾਦੇਸ਼ ਦੀ ਜਿਹੜੀ ਜੰਗ ਹੈ ਉਹਨੂੰ ਜਿੱਤਣ ਦਾ, ਭਾਰਤੀ ਫੌਜਾਂ ਵਾਸਤੇ ਉਹਨੂੰ ਜਿੱਤਣ ਦਾ ਮੁੱਢ ਬੰਨਿਆ। ਉਸ ਜੰਗ ਦੇ ਸ਼ੁਰੂ ਹੋਣ ਤੋਂ ਪਹਿਲਾਂ ਇਹ ਉੱਥੇ ਜਾ ਕੇ ਰਹੇ ਬੰਗਲਾਦੇਸ਼ ਦੇ ਵਿੱਚ, ਔਰ ਉੱਥੇ ਮੁਕਤੀ ਵਾਹਿਨੀ ਨਾਂ ਦੀ ਇੱਕ ਇੰਟਰਨਲ ਫੋਰਸ ਜਿਹੜੀ ਹੈ ਉਹ ਬੰਗਾਲੀਆਂ ਦੀ ਇਹਨਾਂ ਨੇ ਤਿਆਰ ਕਰ ਦਿੱਤੀ। ਅਗਰ ਬੰਗਲਾਦੇਸ਼ ਦੀ ਜੰਗ ਭਾਰਤੀ ਫੌਜ ਜਿੱਤ ਸਕੀ ਤੇ ਉਹਦਾ ਇੱਕ ਬਹੁਤ ਵੱਡਾ ਸਪੋਰਟ ਜਿਹੜੀ ਸੀ ਉਹ ਮੁਕਤੀ ਵਾਹਿਨੀ ਦੀ ਸੀ, ਜਿਹੜੀ ਜਨਰਲ ਸੁਬੇਗ ਸਿੰਘ ਹੋਰਾਂ ਨੇ ਉੱਥੇ ਰਹਿ ਕੇ ਤਿਆਰ ਕੀਤੀ ਸੀ। ਇਸ ਨਾਤੇ ਆਪ ਜੀ ਭਾਰਤ ਦੇ ਵਿੱਚ ਬੜੇ ਵੱਡੇ ਮਾਣ ਸਤਿਕਾਰ ਦੇ ਹੱਕਦਾਰ ਸਨ। ਉਸ ਵੇਲੇ ਕੁਝ ਮਾਣ ਮਿਲਿਆ ਵੀ, ਲੇਕਿਨ ਉਸ ਮਾਣ ਦੀ ਇੰਤਹਾ ਅਸੀਂ ਇਹ ਦੇਖ ਲਈਏ ਕਿ ਜਿਸ ਜਨਰਲ ਸੁਬੇਗ ਸਿੰਘ ਦੀਆਂ ਫੋਟੋ ਭਾਰਤ ਦੇ ਮਿਊਜ਼ੀਅਮਸ ਦੇ ਵਿੱਚ ਇਸ ਰੂਪ ਵਿੱਚ ਲੱਗਣੀਆਂ ਚਾਹੀਦੀਆਂ ਸੀ ਕਿ ਬੰਗਲਾਦੇਸ਼ ਦੀ ਜੰਗ ਜਿੱਤਣ ਦੇ ਵਿੱਚ ਇੰਨਾ ਵੱਡਾ ਇਹਨਾਂ ਨੇ ਰੋਲ ਨਿਭਾਇਆ, ਉਸ ਜਨਰਲ ਸੁਬੇਗ ਸਿੰਘ ਨੂੰ ਅੱਜ ਭਾਰਤ ਦੇ ਸਰਕਾਰ ਜਿਹੜੀ ਹੈ ਉਹ ਆਤੰਕਵਾਦੀ ਕਹਿੰਦੀ ਹੈ। ਔਰ ਇਸ ਜਿਹੜਾ ਆਪਰੇਸ਼ਨ ਬਲੂ ਸਟਾਰ ਜਿਹਨੂੰ ਇਹ ਕਹਿੰਦੇ ਨੇ, ਇਹ ਜਿਹੜਾ ਦਰਬਾਰ ਸਾਹਿਬ 'ਤੇ ਇਹਨਾਂ ਨੇ ਹਮਲਾ ਕੀਤਾ, ਉਹਦੇ ਵਿੱਚ ਇਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਲੇਕਿਨ ਉਸ ਤੋਂ ਪਹਿਲਾਂ ਇਹਨਾਂ ਨੇ ਜੁਝਾਰੀ ਸਿੰਘਾਂ ਨੂੰ ਇਤਨੀ ਸੋਹਣੀ ਉੱਥੇ ਕਿਲ੍ਹੇਬੰਦੀ ਕਰਾ ਦਿੱਤੀ, ਇਤਨਾ ਸੋਹਣੀ ਟ੍ਰੇਨਿੰਗ ਦਿੱਤੀ ਕਿ ਵੱਡੀ ਭਾਰਤੀ ਫੌਜ ਜਿਹੜੀ ਹੈ, ਹਜ਼ਾਰਾਂ ਦੇ ਵਿੱਚ ਭਾਰਤੀ ਫੌਜ ਜਿਹੜੀ ਹੈ, ਤਕਰੀਬਨ ਡੇਢ ਦੋ ਸੌ ਸਿੰਘਾਂ ਨੇ ਚਾਰ ਦਿਨ ਤੱਕ ਉਹਨਾਂ ਦੇ ਪੈਰ ਨਹੀਂ ਲੱਗਣ ਦਿੱਤੇ। ਔਰ ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਜੰਗ ਜਿਹੜੀ ਹੈ ਆਪਣੇ ਆਪ 'ਚ ਵਿਲੱਖਣ ਹੋ ਉਭਰੀ। ਦੋ ਜੰਗਾਂ ਨੇ ਜਿਹੜੀਆਂ ਬਹੁਤ ਵਿਲੱਖਣ ਨੇ, ਇੱਕ ਤੇ ਚਮਕੌਰ ਦੀ ਗੜ੍ਹੀ ਦੀ ਜੰਗ, ਇੱਕ ਪਾਸੇ ਭੁੱਖੇ ਭਾਣੇ ਚਾਲੀ ਸਿੰਘ ਤੇ ਨਾਲ ਬਤਾਲੀ ਸਿੰਘ ਤੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਦੋ ਸਾਹਿਬਜ਼ਾਦੇ, ਤੇ ਦੂਸਰੇ ਪਾਸੇ ਲੱਖਾਂ ਦੀ ਗਿਣਤੀ ਦੇ ਵਿੱਚ ਫੌਜ। ਹੁਣ ਬਿਲਕੁਲ ਉਸ ਇਤਿਹਾਸ ਨੂੰ ਮੁੜ ਕੇ ਦੁਹਰਾ ਦਿੱਤਾ ਗਿਆ ਜਿਸ ਵੇਲੇ ਤਕਰੀਬਨ ਡੇਢ ਦੋ ਸੌ ਜੁਝਾਰੂ ਸਿੰਘਾਂ ਨੇ ਜਨਰਲ ਸੁਬੇਗ ਸਿੰਘ ਤੇ ਭਾਈ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਭਾਰਤੀ ਫੌਜ ਦਾ ਟਾਕਰਾ ਕੀਤਾ। ਇਤਨੇ ਵੱਡੇ ਦੇਸ਼ ਦੀ ਇਤਨੀ ਵੱਡੀ ਫੌਜ, ਉਹਦਾ ਟਾਕਰਾ ਜਿਹੜਾ ਉਹਨਾਂ ਨੇ ਕੀਤਾ। ਨਾ ਚਮਕੌਰ ਦੀ ਗੜ੍ਹੀ ਦੀ ਜੰਗ ਦੇ ਵਿੱਚ ਕਿਸੇ ਸਿੱਖ ਨੇ ਹਥਿਆਰ ਸੁੱਟੇ ਸਨ, ਸਾਰੇ ਸ਼ਹੀਦ ਹੋਏ ਸਨ, ਤੇ ਨਾ ਹੀ ਇਸ ਜੰਗ ਦੇ ਵਿੱਚ ਕਿਸੇ ਨੇ ਹਥਿਆਰ ਸੁੱਟੇ। ਤਿੰਨ ਤਰੀਕ ਨੂੰ ਸਾਰਾ ਦਿਨ ਅਨਾਉਂਸਮੈਂਟ ਕਰਦੇ ਰਹੇ, ਤਿੰਨ ਤਰੀਕ ਦੀ ਰਾਤ ਵੀ ਅਨਾਉਂਸਮੈਂਟ ਹੁੰਦੀ ਰਹੀ ਕਿ ਤੁਸੀਂ ਹਥਿਆਰ ਸੁੱਟ ਕੇ ਬਾਹਰ ਆ ਜਾਓ, ਲੇਕਿਨ ਇੱਕ ਵੀ ਸਿੰਘ ਹਥਿਆਰ ਸੁੱਟ ਕੇ ਬਾਹਰ ਨਹੀਂ ਆਇਆ।
ਜਿਹੜੀਆਂ ਚੌਂਕੀਆਂ ਦੇ ਉੱਤੇ ਪਹਿਲਾਂ ਸੀ ਆਰ ਪੀ ਐਫ ਬੈਠੀ ਸੀ ਜਾਂ ਬੀ ਐਸ ਐਫ ਬੈਠੀ ਸੀ, ਬਾਰਡਰ ਸਿਕਿਉਰਿਟੀ ਫੋਰਸ ਬੈਠੀ ਸੀ, ਉਹ ਚੌਂਕੀਆਂ ਜਿਹੜੀਆਂ ਨੇ ਉਹ ਫੌ ਭਾਰਤੀ ਫੌਜ ਨੇ ਸੰਭਾਲ ਲਈਆਂ। ਉਹਨਾਂ ਨੇ ਕੁਝ ਆਪਣੇ ਹੋਰ ਮੋਰਚੇ ਵੀ ਬਣਾ ਲਏ ਤੇ ਇਸ ਤਰ੍ਹਾਂ ਪੂਰੇ ਦਰਬਾਰ ਸਾਹਿਬ ਸਮੂਹ ਨੂੰ ਜਿਹੜਾ ਉਹ ਘੇਰਾ ਪਾ ਲਿਆ ਗਿਆ। ਤਿੰਨ ਤਰੀਕ ਦੀ ਰਾਤ ਰੁਕ ਰੁਕ ਕੇ ਭਾਰਤੀ ਫੌਜ ਗੋਲੀ ਚਲਾਉਂਦੀ ਰਹੀ, ਕਈ ਵਾਰੀ ਭਾਰੀ ਗੋਲੀਬਾਰੀ ਵੀ ਕੀਤੀ, ਲੇਕਿਨ ਅੱਗੋਂ ਜੁਝਾਰੂ ਸਿੰਘਾਂ ਨੇ ਬਹੁਤ ਥੋੜ੍ਹਾ ਜਵਾਬ ਦਿੱਤਾ। ਸ਼ਾਇਦ ਭਾਰਤੀ ਫੌਜ ਵੀ ਇਹ ਵੇਖਣਾ ਚਾਹੁੰਦੀ ਸੀ ਕਿ ਜੁਝਾਰੂ ਸਿੰਘਾਂ ਦੀ ਕਿੰਨੀ ਕੁ ਤਾਕਤ ਹੈ, ਕਿੰਨੀ ਕੁ ਸਮਰੱਥਾ ਹੈ, ਤੇ ਜੁਝਾਰੂ ਸਿੰਘ ਵੀ ਉਸੇ ਸੰਜਮ ਦੇ ਨਾਲ ਅੱਗੋਂ ਜਿਹੜਾ ਉਹ ਜਵਾਬ ਦੇ ਰਹੇ ਸਨ। ਇਹ ਤਿੰਨ ਤਰੀਕ ਦੀ ਰਾਤ ਸਾਰੀ ਰਾਤ ਜਿਹੜੀ ਹੈ ਹਰ ਰੁਕ ਰੁਕ ਕੇ ਗੋਲੀਬਾਰੀ ਜਿਹੜੀ ਹੈ ਇਹ ਕਰਦੇ ਰਹੇ ਤੇ ਨਾਲ ਅਨਾਉਂਸਮੈਂਟ ਕਰਦੇ ਰਹੇ। ਗੋਲੀਬਾਰੀ ਇਹ ਡਰਾਉਣ ਵਾਸਤੇ ਵੀ ਸੀ ਕਿ ਫੌਜ ਤੋਂ ਡਰ ਕੇ ਤੇ ਆ ਕੇ ਹਥਿਆਰ ਸੁੱਟ ਕੇ ਬਾਹਰ ਆ ਜਾਣ ਜੁਝਾਰੂ ਸਿੰਘ, ਲੇਕਿਨ ਉਹਨਾਂ ਨੇ ਇੱਕ ਫੈਸਲਾ ਕੀਤਾ ਹੋਇਆ ਸੀ ਕਿ ਜਿਸ ਤਰ੍ਹਾਂ ਨਾਲ ਭਾਰਤੀ ਫੌਜ ਨੇ ਬੇਅਦਬੀ ਕਰਨੀ ਸ਼ੁਰੂ ਕੀਤੀ ਹੈ ਦਰਬਾਰ ਸਾਹਿਬ ਦੀ, ਉਸ ਦਾ ਉਹਨਾਂ ਨੂੰ ਮੂੰਹ ਤੋੜੋਂ ਜਵਾਬ ਦਿੱਤਾ ਜਾਏਗਾ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਆਪਾਂ ਇਸ ਸਿਲਸਿਲੇ ਨੂੰ ਜਾਰੀ ਰੱਖਾਂਗੇ ਸਤਿਗੁਰੂ ਦੀ ਮਿਹਰ ਨਾਲ। ਇੱਥੇ ਸੁਵਿਧਾ ਹੈ ਤੇ ਆਪਾਂ ਇਸ ਪੂਰੇ ਵਿਸ਼ੇ ਨੂੰ ਜਿਹੜਾ ਉਹ ਤਾਂ ਪੂਰਾ ਕਰਾਂਗੇ ਹੀ। ਅੱਗੋਂ ਵੀ ਸਤਿਗੁਰੂ ਮਿਹਰ ਕਰਨ, ਅੱਗੋਂ ਜਿਹੜੀ ਅੱਜ ਦੀ ਗੁਰਮਤਿ ਵਿਚਾਰ ਹੈ ਉਹ ਮੁੜ ਤੋਂ ਜਿਹੜੀ ਹੈ ਸ਼ੁਰੂ ਹੋ ਜਾਏਗੀ ਇਸ ਵਿਸ਼ੇ ਦੀ ਸਮਾਪਤੀ ਤੱਕ, ਲੇਕਿਨ ਅਜੇ ਕੁਝ ਦਿਨ ਇਸ ਵਿਸ਼ੇ ਨੂੰ ਆਪਾਂ ਜਾਰੀ ਰੱਖਾਂਗੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।